ਵੀ ਕਹਿਣਾ ਚਾਹੁੰਦਾ, ਜੇ ਕਿਸੇ ਵਿਰੋਧੀ ਦੀ ਕਿਰਦਾਰ ਕੁਸ਼ੀ ਕਰਾਉਣੀ ਹੋਵੇ ਨਾ, ਕੋਈ ਨੁਕਸ ਨਕਸ ਲੱਭਣੇ ਹੋਵੇ ਤੇ ਠੇਕਾ ਦੇ ਦਿਓ ਜੀ ਉਹਨੂੰ, ਕੋਈ ਥੋੜੇ ਬਹੁਤੇ ਪੈਸੇ ਲਊਗਾ, ਸੋਰਸ ਵੀ ਨਹੀਂ ਦੇਣੇ ਪੈਣੇ, ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ, ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੇ ਉਹਨੇ ਸੋਰਸਸ, ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ 5-4 ਪੇਜਾਂ 'ਚ ਤੁਹਾਨੂੰ ਦੇ ਦੂਗਾ, ਤੁਹਾਡੇ ਕੰਮ ਆ ਜਾਣਗੀਆਂ। ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ, ਸਿਆਣੇ ਬਿਆਣੇ ਬੰਦੇ ਹੋ, ਤੁਹਾਡੇ ਚਿੱਟੀਆਂ ਦਾੜੀਆਂ ਨੇ, ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਂਦੇ ਹੋ। ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਤੁਹਾਡਾ ਕੰਮ ਰਹਿ ਗਿਆ। ਕਮੀਆਂ ਤਾਂ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ 'ਚ ਨੁਕਸ ਕੱਢ ਦਿੰਦੇ ਨੇ ਲੋਕ, ਅਸੀਂ ਤਾਂ ਫੇਰ ਬੰਦੇ ਆ। ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ, ਇਹ ਨੌ ਸਿੱਖੀਏ ਲੋਕ ਨੇ, ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ, ਜਿਹੜਾ ਸਾਨੂੰ ਮਾਰਨਾ ਚਾਹੁੰਦਾ ਹੈ, ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਇਹ ਉਹਨਾਂ ਦੇ ਢਹੇ ਚੜ ਚੁੱਕੇ ਨੇ। ਜਿਹੜੀ ਮੇਰੀ ਵੀ ਇਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ, ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ। ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ? ਇਹਨਾਂ ਨੇ ਦਿੱਤਾ, ਇਹਨਾਂ ਨੇ ਦਿੱਤਾ। ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ। ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ, ਉਦੋਂ ਵੀ ਮੈਂ ਦੁੱਧ ਧੋਤਾ ਸੀ, ਮੇਰੇ 'ਚ ਕੋਈ ਨੁਕਸ ਨਹੀਂ ਸੀ। 8 ਸਾਲ ਮੈਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ, ਉਦੋਂ ਵੀ ਮੈਂ ਦੁੱਧ ਧੋਤਾ ਸੀ, ਮੇਰੀਆਂ ਤਾਰੀਫਾਂ ਕਰਦੇ ਨਹੀਂ ਸੀ ਥੱਕਦੇ। 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ 'ਚ ਨੁਕਸ ਹੀ ਨੁਕਸ, ਨੁਕਸ ਹੀ ਨੁਕਸ, ਨੁਕਸ ਹੀ ਨੁਕਸ ਦੇਖਣ ਲੱਗ ਪਏ। ਹੈ ਨਾ ਹੈਰਾਨੀ ਦੀ ਗੱਲ? ਇਹ ਕਮਾਲ ਦੀਆਂ ਗੱਲਾਂ ਨੇ। ਜਾਂ ਤਾਂ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਝਾਂਸੇ 'ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ। ਮੇਰੇ ਤੋਂ ਪਹਿਲਾਂ ਮਾਨਯੋਗ ਛੋਟੇਪੁਰ ਸਾਹਿਬ ਨੇ ਵੀ ਅਪੀਲ ਕੀਤੀ ਹੈ। ਮੈਂ ਫੇਰ ਕਹਿ ਦਿਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਬਣੀ ਹੋਈ 5 ਮੈਂਬਰੀ ਕਮੇਟੀ, ਮੈਂ ਉਹਨਾਂ ਦੀ ਤਾਰੀਫ ਕਰਦਾ। ਕੱਲ ਵੀ ਮੈਂ ਬੋਲਿਆ ਪਟਿਆਲੇ ਦੇ ਵਿੱਚ, ਇਹ ਪੰਜੇ ਜਿਹੜੇ ਨੇ ਉਹ ਧੰਨਤਾ ਦੇ ਯੋਗ ਨੇ। ਇੱਕ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਜਿਹੜੀ ਹੈ ਉਸ 5 ਮੈਂਬਰੀ ਕਮੇਟੀ 'ਚ ਮੈਂਬਰ ਹੈ। ਔਰ ਮੈਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਹਨਾਂ ਦਾ ਨਾਮ ਲਿਖਿਆ, ਮੈਂ ਹੀ ਲਿਖਿਆ ਸੀ ਹੱਥ ਨਾਲ, ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਾਂ ਲਿਖ ਰਿਹਾ ਸੀ ਤੇ ਬਿਲਕੁਲ ਸਹੀ ਲਿਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਡੀ ਭੈਣ ਸੇਵਾ ਨਿਭਾ ਰਹੀ ਹੈ, ਔਰ ਜਾਂ ਇਹ ਜਾਣਦੀ ਹੈ ਜਾਂ ਅਕਾਲ ਪੁਰਖ ਜਾਣਦਾ ਜਾਂ ਥੋੜਾ ਬਹੁਤਾ ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਕਿੰਨਾ ਦਬਾਅ ਪਿਆ।